ਦੁਨੀਆ ਭਰ ਚ ਵਸਦੀ ਸਮੁੱਚੀ Ahluwalia ਬਰਾਦਰੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੀ ਇਹ ਵੀਡੀਓ ਖਾਸ ਤੌਰ ਤੇ ਉਹਨਾਂ ਪਰਿਵਾਰਾਂ ਵਾਸਤੇ ਬਣਾਈ ਜਾ ਰਹੀ ਹੈ ਜਿਹੜੇ ਕਿ ਆਪਣੇ ਬੱਚੇ ਤੇ ਬੱਚੀਆਂ ਵਾਸਤੇ ਰਿਸ਼ਤੇ ਲੱਭ ਰਹੇ ਨੇ। ਦੋਸਤੋ, ਅਕਸਰ ਇਹ ਦੇਖਣ ਨੂੰ ਆ ਰਿਹਾ ਹੈ ਕਿ ਜਿਸ ਢੰਗ ਨਾਲ ਪਿਛਲੇ ਪਹਿਲਾਂ ਆ ਦਸ ਸਾਲ ਜਿਹੜੇ ਸਾਡੀ ਇਸ ਮੈਟਰੀਮੋਨੀਅਲ ਸਰਵਿਸ ਨੂੰ ਹੁਣ ਹੋ ਜਾਣੇ ਆ, ਪਿਛਲੇ ਸੱਤ ਸਾਲ ਉਹਦੇ ਵਿੱਚ ਅਸੀਂ ਵੀ ਰਵਾਇਤੀ ਢੰਗ ਨਾਲ ਜੋ ਪੁਰਾਣਾ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਫਾਰਮੈਟ ਚੱਲਦਾ ਆ ਰਿਹਾ ਸੀ, ਉਸ ਫਾਰਮੈਟ ਦੇ ਅਧੀਨ ਅਸੀਂ ਵੀ ਮੈਟਰੀਮੋਨੀਅਲ ਦੀ ਲਿਸਟ ਨਾਲ ਕੰਟੈਕਟ ਡਿਟੇਲਾਂ ਸਾਰਾ ਕੁਝ ਅਸੀਂ ਓਪਨਲੀ ਪ੍ਰਿੰਟ ਕਰੀ ਜਾ ਰਹੀ ਸੀ, ਜਿਹਦੇ ਵਿੱਚ ਬਾਰ-ਬਾਰ ਆਪਣੇ ਪਰਿਵਾਰਾਂ ਨੂੰ ਸਮਝਾਉਣ ਦੇ ਬਾਵਜੂਦ ਪਰਿਵਾਰ ਲਾਲਚ ਕਰ ਜਾਂਦੇ ਸੀ। ਕੁਛ ਠੱਗ ਮੈਰਿਜ ਬਿਊਰੋਆਂ ਵੱਲੋਂ ਸਾਡੇ ਕੋਲੋਂ ਇੱਥੋਂ ਆਈ ਪੂਰੀ ਡਿਟੇਲਾਂ ਚੱਕ ਕੇ ਉਹਦੇ ਅਕੋਰਡਿੰਗਲੀ ਪਰਟੀਕੂਲਰਸ ਮੈਚ ਕਰਕੇ, ਜਿਵੇਂ ਮੁੰਡੇ ਦੀ I D ਇੱਥੋਂ ਸਾਡੀ ਡਿਟੇਲਾਂ ਸਾਡੀ ਪਲੇਟਫਾਰਮ ਤੋਂ ਚੱਕ ਲਈਆਂ ਅਤੇ ਇੱਕ ਕੁੜੀ ਦੀ I D create ਕੀਤੀ ਜਾਂਦੀ ਸੀ, ਜਿਹਦੇ 'ਚ ਕੁੜੀ ਇੱਕ ਬਹੁਤ ਸੋਹਣੀ ਕੁੜੀ ਮਾਡਲਾਂ ਵਰਗੀ ਦੀ ਫੋਟੋ ਨੈੱਟ ਤੋਂ ਲੈ ਕੇ ਪਰਟੀਕੂਲਰ ਇੱਦਾਂ ਦੇ ਬਣਾ ਦਿੱਤੇ ਜਾਂਦੇ ਸੀਗੇ ਕਿ ਪਰਿਵਾਰ ਲਾਲਚ ਕਰ ਜਾਂਦਾ ਸੀ ਕਿ ਬਈ ਇਹ ਤਾਂ ਬਿਲਕੁਲ ਹੀ ਸਾਡੇ ਮੇਚ ਦਾ ਪਰਿਵਾਰ ਮਿਲ ਗਿਆ ਤਾਂ ਸਾਨੂੰ ਤਾਂ ਇੱਥੇ ਹੀ ਵਿਆਹ ਕਰਾਉਣਾ। ਫਿਰ ਉਹ ਫੋਨ ਦੇ ਉੱਤੇ ਕਨਵਰਸੇਸ਼ਨ ਲਾ ਕੇ ਇੱਕ ਜਾਅਲੀ ਬੰਦਾ ਬਣਾ ਕੇ ਕੁੜੀ ਦੇ ਪਿਓ ਦੇ ਤੌਰ 'ਤੇ ਵੀ ਕਿਸੇ ਨਾਲ ਗੱਲ ਕਰਵਾ ਦਿੰਦੇ ਸੀ। ਫਿਰ ਕਹਿਣਗੇ ਜੀ ਇਹ ਸਾਰਾ ਕੁਝ ਠੀਕ ਹੋ ਗਿਆ ਜੀ, ਹੁਣ ਜੇ ਤੁਸੀਂ ਇਹਨਾਂ ਦਾ ਨੰਬਰ ਲੈਣਾ ਜੀ, ਅਸੀਂ ਨੰਬਰ ਦੇ ਦਿੰਦੇ ਹਾਂ ਜੀ, ਪੰਦਰਾਂ ਹਜ਼ਾਰ, ਵੀਹ ਹਜ਼ਾਰ, ਜਿੱਥੇ ਮੌਕਾ ਲੱਗਦਾ ਸੀਗਾ ਉਨੇ ਪੈਸੇ ਲੈ ਕੇ ਉਹ ਫਿਰ ਨੰਬਰ ਜਿਹੜਾ ਸੀ ਉਹ ਬਲੋਕ ਕਰ ਦਿੰਦੇ ਸੀਗੇ ਜੀ। ਇਹ ਤਕਰੀਬਨ ਮੈਂ ਜਾਣਦਾ ਜੀ ਕਿ ਪਿਛਲੇ ਇੰਨੇ ਸਾਲਾਂ ਦੇ ਵਿੱਚ ਤਕਰੀਬਨ ਪੰਜ ਛੇ ਸੌ ਪਰਿਵਾਰ ਸਾਡਾ Ahluwalia ਦਾ ਇਸੇ ਗੱਲ ਦੇ ਵਿੱਚ ਲੁੱਟਿਆ ਗਿਆ, ਬਾਰ-ਬਾਰ ਵੀਡੀਓ ਮੈਸੇਜਸ ਪਾਉਣ ਦੇ ਬਾਵਜੂਦ। ਫਿਰ ਜਦੋਂ ਸਾਨੂੰ ਇਹ ਲੱਗਿਆ ਕਿ ਬਈ ਇਹ ਹੁਣ ਸਿਚੁਏਸ਼ਨ ਇਹ ਤਾਂ ਇੱਦਾਂ ਰੋਜ਼ ਦਿਨ ਬ ਦਿਨ ਖਰਾਬ ਹੁੰਦੀ ਜਾਊਗੀ ਜੀ, ਫਿਰ ਅਸੀਂ ਇਹਦਾ ਫੋਰਮੈਟ ਚੇਂਜ ਕਰਕੇ ਲਿਸਟ ਮੈਗਜ਼ੀਨ ਦੇ ਵਿੱਚ ਅਤੇ ਸੋਸ਼ਲ ਮੀਡੀਆ ਦੇ ਵਿੱਚ ਕੰਟੈਕਟ ਨੰਬਰਸ ਪਾਉਣੇ ਬੰਦ ਕੀਤੇ ਗਏ। ਜਿਹੜਾ ਵੀ ਪਰਿਵਾਰ, ਸਪੋਜ਼ਿੰਗਲੀ ਇੱਕ ਪਰਿਵਾਰ ਆਪਣੇ ਬੇਟੇ ਵਾਸਤੇ ਰਿਸ਼ਤਾ ਲੱਭ ਰਿਹਾ, ਉਹਨਾਂ ਦੇ ਬੇਟੇ ਦੀ ਪ੍ਰੋਫਾਈਲ ਲਈ ਜਾਂਦੀ ਸੀ, ਪ੍ਰੋਫਾਈਲ ਲੈ ਕੇ ਉਹਨਾਂ ਨੂੰ ਮੈਂਬਰ ਬਣਾਇਆ ਜਾਂਦਾ ਸੀ, ਉਹਨਾਂ ਦਾ ਪ੍ਰੋਫਾਈਲ ਜਿਹੜੀ ਆ ਉਹ ਸੋਸ਼ਲ ਮੀਡੀਆ 'ਤੇ ਮੈਗਜ਼ੀਨ 'ਚ ਪ੍ਰਿੰਟ ਕੀਤੀ ਜਾਂਦੀ ਸੀ। ਉਹ ਤੋਂ ਬਾਅਦ ਉਹ ਜਿਹੜੀ ਡਿਟੇਲਾਂ ਮੰਗਦੇ ਸੀ ਫਿਰ ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾਂਦੀ ਸੀ, ਇਸ ਗੱਲ ਦੀ ਤਸੱਲੀ ਕਰਨ ਤੋਂ ਬਾਅਦ ਕਿ ਕੀ ਇਹ ਜੈਨੂਇਨਲੀ Ahluwalia ਪਰਿਵਾਰ ਹੈ। ਅਤੇ ਕੀ ਜਿਵੇਂ ਸਪੋਜ਼ ਕੀਤਾ ਜਾਵੇ ਕਿ ਇੱਕ ਪਰਿਵਾਰ ਨੇ ਮੁੰਡੇ ਦੀ ਆਪਣੇ ਦੀ ਡਿਟੇਲ ਸਾਡੇ ਕੋਲ ਸਬਮਿਟ ਕਰਾਈ ਹੈ ਵਿਆਹ ਵਾਸਤੇ, ਅਤੇ ਉਹ ਜੇ ਸਾਡੇ ਤੋਂ ਅੱਗੇ ਉਹ ਮੁੰਡੇ ਦੀ ਡਿਟੇਲ ਮੰਗਦੇ ਨੇ, ਅਸੀਂ ਉਹਨੂੰ ਵੀ ਮਨਾ ਕਰ ਦਿੰਦੇ ਹਾਂ ਕਿ ਜੀ ਜੇ ਤੁਸੀਂ ਇਹ ਮੁੰਡੇ ਆਪਣੇ ਬੇਟੇ ਦੀ ਪ੍ਰੋਫਾਈਲ ਜਮ੍ਹਾਂ ਕਰਾ ਕੇ ਬੇਟੇ ਦੀਆਂ ਡਿਟੇਲਾਂ ਮੰਗ ਰਹੇ ਹੋ, that means ਕਿ ਵੀ ਤੁਸੀਂ ਕਿਸੇ ਕੁੜੀ ਹੋਰ ਵਾਸਤੇ ਕਰ ਰਹੇ ਹੋ। ਸੋ ਜਿੰਨੀ ਦੇਰ ਤੱਕ ਸਾਨੂੰ ਉਸ ਕੁੜੀ ਦੇ ਜਿਹਦੇ ਰਿਗਾਰਡਿੰਗ ਗੱਲ ਹੋ ਰਹੀ ਆ ਉਹਦਾ ਬਾਇਓਡਾਟਾ ਸਬਮਿਟ ਨਹੀਂ ਹੁੰਦਾ, ਅਸੀਂ ਉਨੀ ਦੇਰ ਤੱਕ ਤੁਹਾਨੂੰ ਇਨਫੋਰਮੇਸ਼ਨ ਨਹੀਂ ਪ੍ਰੋਵਾਈਡ ਕਰਾਂਗੇ। ਸੋ ਇਹ ਸਾਡਾ ਤਰੀਕਾ ਸੀਗਾ ਜੀ ਆਪਣੇ ਪਰਿਵਾਰਾਂ ਨੂੰ ਲੁੱਟ ਤੋਂ ਬਚਾਉਣ ਦਾ, ਜਿਹੜਾ ਕਿ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਪਰਿਵਾਰ ਸੁਣ ਨਹੀਂ ਰਹੇ ਸੀ।
ਹੁਣ ਕੱਲ੍ਹ ਫੇਰ ਇੱਕ ਅਟੈਂਪਟ ਹੋਇਆ ਜੀ ਸਾਡੇ ਉੱਤੇ, ਜਿਹਦੇ ਵਿੱਚ ਕਿ ਇੱਕ ਫੇਕ ਮੈਰਿਜ ਬਿਊਰੋ ਦੇ ਵੱਲੋਂ ਸਾਨੂੰ ਸਾਡੇ ਗਰੁੱਪ ਦੇ ਵਿੱਚ ਐਂਟਰੀ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਦੋਸਤੋ, ਸਮਝਣ ਦੀ ਗੱਲ ਇਹ ਹੈ ਕਿ ਜਿਹੜੀ ਆਈਡੈਂਟੀਟੀ ਸਕੈਮ ਹੈ ਨਾ ਜੀ ਇਕੱਲਾ, ਉਹ ਵੀ ਇੱਕ ਬੜੀ ਵੱਡੀ ਚੀਜ਼ ਹੈ ਜਿਹੜੇ ਆਮ ਪਰਿਵਾਰ ਸਾਡੇ ਸਮਝਦੇ ਨਹੀਂ। ਤੁਹਾਡੇ ਬੱਚੇ ਦੀ ਪ੍ਰੋਫਾਈਲ ਤੁਸੀਂ ਸੋਸ਼ਲ ਮੀਡੀਆ 'ਤੇ ਦਿੱਤੀ ਆ, ਉਹ ਪ੍ਰੋਫਾਈਲ ਕਿਤੇ ਦੀ ਕਿਤੇ ਘੁੰਮਦੀ ਜਾਂਦੀ ਅਤੇ ਕੋਈ ਫੇਕ ਮੈਰਿਜ ਬਿਊਰੋ ਵਾਲਾ ਤੁਹਾਡੇ ਬੇਟੇ ਦੀ ਪ੍ਰੋਫਾਈਲ ਕਿਸੇ ਹੋਰ ਕੁੜੀ ਵਾਲਿਆਂ ਦੇ ਪਰਿਵਾਰ ਨੂੰ ਦਿਖਾ ਕੇ ਉਹਨਾਂ ਤੋਂ ਪੈਸੇ ਲਈ ਜਾਂਦੇ ਨੇ ਅਤੇ ਉਹਨਾਂ ਨਾਲ ਫਰੋਡ ਕਰੀ ਜਾਂਦੇ ਨੇ। ਇਹ ਵੀ ਤਾਂ ਗਲਤ, ਸਾਡੀ ਜ਼ਿੰਮੇਵਾਰੀ ਬਣਦੀ ਹੈ ਨਾ ਕਿ ਇਹ ਚੀਜ਼ ਰੋਕਣੀ। ਸੋ ਜਿਹੜੇ ਵੀ ਫੇਕ ਮੈਰਿਜ ਬਿਊਰੋ ਵਾਲੇ ਤੁਹਾਨੂੰ ਫੋਨ ਕਰਦੇ ਨੇ, ਕੰਟੈਕਟ ਕਰਦੇ ਨੇ, ਪਹਿਲੀ ਗੱਲ ਤਾਂ ਉਹਨਾਂ ਨੂੰ ਐਂਟਰਟੇਨ ਨਾ ਕਰੋ ਜੀ, ਲਾਲਚ ਵਿੱਚ ਨਾ ਆਓ ਜੀ। ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਕਿ ਪਰਿਵਾਰ ਨਹੀਂ ਸਮਝ ਰਹੇ, ਹਜੇ ਵੀ ਨੁਕਸਾਨ ਵੱਲ ਜਾ ਰਹੇ ਨੇ। ਜਿਹੜੇ ਵੀ ਵਟਸਐਪ 'ਤੇ ਗਰੁੱਪ ਬਣੇ ਹੋਏ ਨੇ, ਕੋਈ ਦੋ ਚਾਰ ਜਣੇ ਇਕੱਠੇ ਹੋ ਕੇ ਗਰੁੱਪ ਬਣਾ ਲੈਂਦੇ ਆ ਕਿ ਜੀ ਆਪਣੇ ਬੱਚੇ ਵਿਆਹੁਣੇ ਆ ਜੀ, ਅਤੇ ਅਸੀਂ ਜੀ ਇੱਥੇ ਆਪਣੇ ਆਹਲੂਵਾਲੀਏ ਪਰਿਵਾਰ ਕਰਕੇ ਅਤੇ ਵੀ ਅਸੀਂ ਉਹਨਾਂ ਦੇ ਵਿੱਚੋਂ ਹੀ ਡਿਟੇਲਾਂ ਕੱਢ ਕੇ ਜੀ ਆਪਣੇ ਬੱਚੇ ਵਿਆਹ ਕੇ ਮੁੜ ਕੇ ਗਰੁੱਪ ਦਾ ਬੰਦ ਕਰ ਦਾਂਗੇ। ਹੁਣ ਉਹਨਾਂ ਗਰੁੱਪਾਂ ਦੇ ਵਿੱਚ ਖਤਰਾ ਕੀ ਹੈ ਜੀ? ਉਹਦੇ ਵਿੱਚ ਇਨਵੀਟੇਸ਼ਨ ਦਿੱਤਾ ਜਾਂਦਾ ਜੀ, ਵੱਧ ਤੋਂ ਵੱਧ ਆਹਲੂਵਾਲੀਆਂ ਨੂੰ ਜੋੜੋ ਜੀ ਆਪਣੇ ਗਰੁੱਪ ਦੇ ਵਿੱਚ ਜੀ। ਹੁਣ ਉਹਦੇ ਵਿੱਚ ਕਿਹੜੇ ਸਕੈਮਰਸ ਵਿੱਚ ਆ ਕੇ ਜੁੜ ਗਏ ਨੇ, ਕਿਹੜੇ, ਕੌਣ ਡਿਟੇਲ ਚੈੱਕ ਕਰ ਰਿਹਾ ਜੀ? ਇੱਕ ਇੱਕ ਪਰਿਵਾਰ ਦੀ ਡਿਟੇਲ ਤਾਂ ਕੋਈ ਵੀ ਨਹੀਂ ਲੈ ਰਿਹਾ। ਸੋ ਜਦੋਂ ਤੁਸੀਂ ਉਹਦੇ ਵਿੱਚ ਆਪਣੇ ਬੱਚੇ ਦੀ ਪ੍ਰੋਫਾਈਲ ਪਾ ਦਿੰਦੇ ਹੋ, ਉਹਦੀ ਫੋਟੋ ਸਿੱਧੀ ਸਿੱਧੀ ਪਾ ਦਿੰਦੇ ਹੋ, ਉਹਦੇ ਸਾਰੇ ਪਰਟੀਕੂਲਰ, ਪਿਤਾ ਦਾ ਨਾਮ, ਮਾਤਾ ਦਾ ਨਾਮ, ਐਡਰੈਸ, ਕਿੱਥੇ ਕੰਮ ਕਰ ਰਹੇ ਆ, ਕਿਹੜੀ ਕੰਪਨੀ 'ਚ ਕਰ ਰਹੇ ਆ, ਕਿੰਨੇ ਮਹੀਨੇ ਰੁਪਏ ਦੀ ਸੈਲਰੀ ਲੈ ਰਹੇ ਆ ਜਾਂ ਕਿਹੜਾ ਕਾਰੋਬਾਰ ਦੇ ਵਿੱਚ ਕਿੰਨੇ ਰੁਪਏ ਮਹੀਨੇ ਕਮਾ ਰਿਹਾ, ਭੈਣ ਕੀ ਕਰ ਰਹੀ ਹੈ, ਭਾਈ ਕੀ ਕਰ ਰਿਹਾ, ਆਪਾਂ ਸਾਰੀਆਂ ਡਿਟੇਲਾਂ ਤਾਂ ਉਹਨਾਂ ਨੂੰ ਪਰੋਸ ਕੇ ਦੇ ਦਿੱਤੀਆਂ। ਸੋ ਉਹਨਾਂ ਵਾਸਤੇ ਬੜਾ ਸੌਖਾ ਜੀ ਸਰ, ਤੁਹਾਡਾ ਕੰਟੈਕਟ ਨੰਬਰ ਸਭ ਤੋਂ ਇੰਪੋਰਟੈਂਟ ਹੈ, ਤੁਹਾਡਾ ਕੰਟੈਕਟ ਨੰਬਰ, ਜਿਹੜਾ ਕਿ ਜਿਹੜੇ ਵਟਸਐਪ ਤੋਂ ਨੰਬਰ ਪੈ ਰਿਹਾ, ਉਹ ਗਰੁੱਪ 'ਚ ਪੈ ਰਿਹਾ, ਉਹ ਜੇ ਉਹ ਆਪਣਾ ਨੰਬਰ ਨਾ ਵੀ ਦੇਣ, ਉਹ ਗਰੁੱਪ ਉਸ ਫੋਨ ਨੰਬਰ ਨਾਲ ਕੰਟੈਕਟ ਕੀਤਾ ਜਾ ਸਕਦਾ ਸਕੈਮਰਸ ਵੱਲੋਂ। ਸੋ ਇਹ ਬੜੀ ਸਮਝਣ ਦੀ ਲੋੜ ਹੈ ਜੀ, ਤਾਂ ਹੀ ਜਿਹੜੀ ਸਾਡੀ ਸਰਵਿਸ ਹੈ, ਤੁਸੀਂ ਦੇਖੋ ਕਦੇ ਵੀ ਅਸੀਂ ਉਹਦੇ ਵਿੱਚ ਬੱਚੇ ਜਾਂ ਬੱਚੀ ਦੀ ਜਿਹੜੇ ਵਾਸਤੇ ਰਿਸ਼ਤਾ ਲੱਭ ਰਹੇ ਹਾਂ, ਉਹਦਾ ਕਦੇ ਨਾਮ ਨਹੀਂ ਦਿੰਦੇ। ਸਿੱਖ Ahluwalia, Hindu Ahluwalia, boy girl ਇੱਦਾਂ ਲਿਖਿਆ ਜਾਂਦਾ। ਉਹ ਤੋਂ ਬਾਅਦ ਫਾਦਰਸ ਆਕੂਪੇਸ਼ਨ, ਮਦਰਸ ਆਕੂਪੇਸ਼ਨ ਲਿਖੀ ਜਾਂਦੀ ਹੈ। ਕਦੇ ਵੀ ਪਿਤਾ ਦਾ ਨਾਮ, ਮਾਤਾ ਦਾ ਨਾਂ ਨਹੀਂ ਦਿੱਤਾ ਜਾਂਦਾ, ਭੈਣ ਭਾਈ ਦਾ ਨਾਂ ਨਹੀਂ ਦਿੱਤਾ ਜਾਂਦਾ। ਸੋ ਕੰਟੈਕਟ ਨੰਬਰ ਸਿੱਧਾ ਕਦੇ ਮੈਂਸ਼ਨ ਨਹੀਂ ਕੀਤਾ ਜਾਂਦਾ। ਤੁਸੀਂ ਆਪਣੇ ਬੱਚੇ ਦਾ ਮੈਟਰੀਮੋਨੀਅਲ ਜਮ੍ਹਾਂ ਕਰਵਾਇਆ ਸਾਡੇ ਕੋਲ, ਕਿਸੇ ਕੁੜੀ ਦਾ ਪਰਫਾਰਮਾ ਚੱਲਿਆ, ਤੁਸੀਂ ਉਹਦੇ ਇੰਟਰਸਟਿਡ ਹੋ, ਅਸੀਂ ਤੁਹਾਨੂੰ ਉਹਦਾ ਨੰਬਰ ਪ੍ਰੋਵਾਈਡ ਕਰਾਂਗੇ, ਉਹ ਵੀ ਸੀਰੀਅਲ ਨੰਬਰ ਜਦੋਂ ਤੁਸੀਂ ਸਾਨੂੰ ਦਿਓਗੇ ਤਾਂ ਤੁਸੀਂ ਸਾਡੀ ਸਰਵਿਸ ਦੇ ਮੈਂਬਰ ਹੋਵੋਗੇ। ਸੋ ਇਹ ਸਾਡਾ ਤਰੀਕਾ ਜੀ ਇੱਕ ਸਿਕਿਉਰਡ ਪਰਿਵਾਰਾਂ ਨੂੰ ਬ ਸਕੈਮਰਸ ਤੋਂ ਬਚਾ ਕੇ ਇਹ ਸਰਵਿਸ ਪ੍ਰੋਵਾਈਡ ਕਰਨ ਦਾ। ਜਿਹੜੇ ਵੀ ਪਰਿਵਾਰ ਹੋਰ ਵਟਸਐਪ ਗਰੁੱਪਾਂ 'ਚ ਜਾਂ ਮੈਂ ਦੇਖਿਆ ਕਿ ਗੈਰ ਬਰਾਦਰੀ ਦੇ ਗਰੁੱਪਾਂ 'ਚ ਵੀ ਇਨਵੋਲਵ ਹੋ ਕੇ ਆਪਣੇ ਬੱਚਿਆਂ ਦੀ ਪ੍ਰੋਫਾਈਲ ਜਿਹੜੀਆਂ ਨੇ ਧੜਾਧੜ ਸਿੱਧੀਆਂ ਹੀ ਪਾਉਣੀਆਂ ਸ਼ੁਰੂ ਕਰ ਦਿੰਦੇ ਨੇ, ਇਹ ਆਪਣੇ ਆਪ ਨੂੰ ਲੁੱਟ ਦਾ ਸ਼ਿਕਾਰ ਬਣਾਉਣ ਦੀ ਪੂਰੀ ਤਿਆਰੀ 'ਚ ਨੇ।
ਸੋ ਤੁਹਾਨੂੰ ਇਹਨਾਂ ਗੱਲਾਂ ਦੀ ਬੇਨਤੀ ਹੈ ਜੀ ਕਿ ਇਸ ਬੱਚੇ ਵਿਆਹੁਣ ਦੀ ਕਾਹਲੀ ਦੇ ਵਿੱਚ ਆਪਾਂ ਲੁੱਟ ਖਸੁੱਟ ਦੇ ਸ਼ਿਕਾਰ ਨਾ ਹੋਈਏ, ਫੇਕ ਆਇਡੈਂਟੀਟੀ ਸਕੈਮ ਦੇ ਸ਼ਿਕਾਰ ਨਾ ਹੋਈਏ। ਆਪਾਂ ਨੂੰ ਜ਼ਰੂਰਤ ਹੈ ਇੱਕ ਇਹੋ ਜਿਹੀ ਸਿਕਿਉਰਡ ਸਰਵਿਸ ਦੀ ਜਿਹੜੀ ਕਿ ਤੁਹਾਡਾ ਡਾਟਾ ਜਿਹੜਾ ਉਹ ਬਿਲਕੁਲ ਸਿਕਿਉਰ ਕਰਕੇ ਰੱਖੇ ਤੇ ਸਕੈਮਰਸ ਤਾਂ ਖਾਸ ਤੌਰ ਤੇ ਨਾ ਪਹੁੰਚੇ। ਤੇ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਮੋਸਟ ਇੰਪੋਰਟੈਂਟ ਹੈ ਜੀ ਕਿ ਬੱਚੇ ਦਾ ਰਿਸ਼ਤਾ। ਅੱਜ ਦੀ ਤਰੀਕ ਦੇ ਵਿੱਚ ਮੁੰਡੇ ਕੁੜੀਆਂ ਦੇ ਰਿਸ਼ਤੇ ਵਾਸਤੇ ਬਹੁਤ ਜ਼ਿਆਦਾ ਪਰੇਸ਼ਾਨੀਆਂ ਨੇ। ਬੱਚੇ ਪਹਿਲੇ ਨੰਬਰ ਤੇ ਵਿਆਹ ਵਾਸਤੇ ਰਾਜ਼ੀ ਨਹੀਂ ਹੋ ਰਹੇ। ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਦੇਖਦੇ ਦੇਖਦੇ ਹੀ ਸਮਾਂ ਬਹੁਤ ਬਦਲ ਗਿਆ। ਬੱਚੇ ਪਹਿਲੇ ਵਿਆਹ ਲਈ ਰਾਜ਼ੀ ਨਹੀਂ ਹੁੰਦੇ, ਰਾਜ਼ੀ ਹੁੰਦੇ ਨੇ ਤਾਂ ਉਹਨਾਂ ਦੀ ਜਿਹੜੀਆਂ ਇੱਛਾਵਾਂ ਨੇ ਆਪਣੇ ਲਾਈਫ ਪਾਰਟਨਰ ਨੂੰ ਲੈ ਕੇ ਉਹ ਬਹੁਤ ਜ਼ਿਆਦਾ ਨੇ। ਉਹ ਕਿਸੇ ਵੀ ਗੱਲ ਤੇ ਕੰਪਰੋਮਾਈਜ਼ ਕਰਨ ਨੂੰ ਤਿਆਰ ਨਹੀਂ ਹੈਗੇ। ਸੋ ਉਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆ ਜੀ ਇਹ ਇੱਕ ਟਾਈਮ ਕੰਜ਼ਿਊਮਿੰਗ ਕੰਮ ਹੈ। ਅਸੀਂ ਮੈਂਬਰਸ਼ਿਪ ਇੱਕ ਸਾਲ ਦੀ ਦਿੰਦੇ ਹਾਂ, ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਇੱਕ ਸਾਲ ਦੇ ਵਿੱਚ ਵਿੱਚ ਰਿਸ਼ਤਾ ਲੱਭ ਜੇ ਤਾਂ ਬਹੁਤ ਚੰਗੀ ਗੱਲ ਹੈ, ਨਹੀਂ ਲੱਭਦਾ ਤਾਂ ਸਬਰ ਕਰਕੇ ਚੱਲਣਾ ਚਾਹੀਦਾ ਜੀ। ਬਹੁਤ ਸਾਰੇ ਮੈਂ ਇਹੋ ਜਿਹੇ ਗਰੁੱਪ ਵੀ ਦੇਖ ਰਿਹਾ ਜਿਹੜੇ ਇਸ ਗੱਲ ਦੀ ਵੀ ਪ੍ਰੋੜਤਾ ਕਰ ਰਹੇ ਨੇ ਕਿ ਜੀ ਨਹੀਂ ਬਰਾਦਰੀ 'ਚ ਲੱਭ ਰਿਹਾ ਤਾਂ ਗੈਰ ਬਰਾਦਰੀ 'ਚ ਵਿਆਹ ਕਰਾ ਲਓ ਜੀ, ਫਲਾਣਾ ਕਰਾ ਲਓ ਜੀ, ਢਮਕਾਣਾ ਕਰਾ ਲਓ ਜੀ। ਸੋ ਫਿਰ ਸਾਡਾ ਜਿਹੜਾ ਏਜੰਡਾ ਹੈ ਬਰਾਦਰੀ ਦੇ ਬੱਚਿਆਂ ਨੂੰ ਬਰਾਦਰੀ 'ਚ ਵਿਆਹ ਕਰਾਉਣ ਦਾ ਤੇ ਉਹਨਾਂ ਆਪਣੇ ਬਰਾਦਰੀ ਦੀ ਹੋਂਦ ਬਰਕਰਾਰ ਰੱਖਣ ਦਾ, ਉਹ ਤਾਂ ਆਪ ਹੀ ਅਸੀਂ ਮੈਲੀਫਾਈਡ ਕਰਤਾ। ਸੋ ਇਹਨੂੰ ਬਹੁਤ ਜ਼ਿਆਦਾ ਇਹਨਾਂ ਗੱਲਾਂ ਨੂੰ ਸੋਚਣ ਵਿਚਾਰਨ ਦੀ ਲੋੜ ਹੈ ਜੀ। ਬਾਕੀ ਅਸੀਂ ਹਰ ਮਹੀਨੇ ਦੇ ਪਹਿਲੇ ਐਤਵਾਰ ਗੁਰਦੁਆਰਾ ਨਵਾਬ ਜੱਸਾ ਸਿੰਘ Ahluwalia ਮਾਡਲ ਗ੍ਰਾਮ ਲੁਧਿਆਣੇ ਵਿਖੇ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਬੈਠੇ ਹੁੰਦੇ ਹਾਂ ਜੀ। ਜਿਹੜੇ ਵੀ ਪਰਿਵਾਰ ਆਉਣਾ ਚਾਹਣ ਸਾਨੂੰ ਮਿਲ ਸਕਦੇ ਆ। ਠੀਕ ਲੱਗੇ ਤਾਂ ਆਪਣੇ ਬੱਚਿਆਂ ਦੀ ਪ੍ਰੋਫਾਈਲਾਂ ਸਾਡੇ ਕੋਲ ਜਮ੍ਹਾਂ ਕਰਵਾ ਸਕਦੇ ਆ, ਮੈਂਬਰਸ਼ਿਪ ਲੈ ਕੇ ਸਿਕਿਉਰਡ ਸਰਵਿਸ ਦੇ ਥਰੂ ਚੱਲਣ। ਸੋ ਇਹਨਾਂ ਗੱਲਾਂ ਨਾਲ ਤੁਹਾਨੂੰ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਾਂਗਾ ਜੀ, ਕਿਰਪਾ ਕਰਕੇ ਸੋਚ ਵਿਚਾਰ ਕੇ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਬੱਚਿਆਂ ਦੀ ਪ੍ਰੋਫਾਈਲਾਂ ਤੁਸੀਂ ਅਪਲੋਡ ਕਰਾਓ। ਇਸ ਢੰਗ ਨਾਲ ਸਿੱਧੀਆਂ ਸਾਰੀਆਂ ਡਿਟੇਲਾਂ ਪਾ ਦੇਣੀਆਂ ਇਹ ਬਹੁਤ ਗਲਤ ਨੇ। ਅਸੀਂ ਤਾਂ ਇਨਫੈਕਟ ਬੇਟੀਆਂ ਦੀ ਪ੍ਰੋਫਾਈਲ ਤਾਂ ਅਸੀਂ ਕਦੇ ਵੀ ਫੋਟੋ ਕਦੇ ਕਿਸੇ ਨੂੰ ਸ਼ੇਅਰ ਨਹੀਂ ਕਰਦੇ। ਉਹ ਸਿਰਫ ਸਾਡੇ ਕੋਲ Ahluwalia Gurdwara ਸਾਹਿਬ ਦੇ ਵਿੱਚ ਜਿਹੜੀ ਮੈਟਰੀਮੋਨੀਅਲ ਪ੍ਰੋਫਾਈਲ ਐਲਬਮ ਲਾਈ ਹੋਈ ਆ, ਉਹਦੇ ਵਿੱਚ ਅਸੀਂ ਉਹ ਜਿਹੜੀਆਂ ਫੋਟੋਆਂ ਨੇ ਉਹ ਲਾਈਆਂ ਨੇ। ਉੱਥੇ ਵੀ ਅਸੀਂ ਕਿਸੇ ਨੂੰ ਫੋਟੋ ਨਹੀਂ ਖਿੱਚਣ ਦਿੰਦੇ ਕਿ ਇੱਥੇ ਦੇਖ ਲਓ ਜਿਹਨੇ ਦੇਖਣੀ ਆ। ਸੋਸ਼ਲ ਮੀਡੀਆ 'ਤੇ ਪਾਉਣ ਦਾ ਤਾਂ ਮਤਲਬ ਹੀ ਨਹੀਂ। ਤੇ ਮੁੰਡਿਆਂ ਦੀ ਵੀ ਪ੍ਰੋਫਾਈਲ ਜਿਹੜੀ ਅਸੀਂ ਸੋਸ਼ਲ ਮੀਡੀਆ 'ਤੇ ਚਲਾਉਂਦੇ ਹਾਂ, ਉਹਦੇ ਵਿੱਚ ਆਪਣੀ ਮੈਗਜ਼ੀਨ ਦੀ ਸਰਵਿਸ ਦਾ ਵਾਟਰਮਾਰਕ ਲਾ ਕੇ ਚਲਾਉਂਦੇ ਹਾਂ ਕਿ ਉਹ ਫੋਟੋ ਕੋਈ ਹੋਰ ਬੰਦਾ ਅੱਗੇ ਯੂਜ਼ ਨਾ ਕਰ ਸਕੇ। ਪਰ ਇੱਦਾਂ ਸੋਸ਼ਲ ਮੀਡੀਆ 'ਤੇ ਜਿੱਦਾਂ ਅਸੀਂ ਦੇਖ ਰਹੇ ਹਾਂ ਜੋ ਜੋ ਚੱਲਣ ਚੱਲ ਰਿਹਾ, ਇਹ ਅਸੀਂ ਇੱਕ ਸਰਵਿਸ ਸਿਕਿਉਰ ਕਰ ਲਾਂਗੇ, ਪਰ ਜੇ ਪਰਿਵਾਰ ਆਪ ਹੀ ਇਹ ਨਲਾਇਕੀਆਂ ਕਰਨਗੇ ਤੇ ਉਹ ਫਿਰ ਇਹ ਇਸ ਲੁੱਟ ਤੋਂ ਬਚਾਉਣ ਵਿੱਚ ਕਿਸੇ ਦਾ ਹੱਥ, ਕਿਉਂਕਿ ਹੁੰਦਾ ਕੀ ਆ ਕਿ ਫਿਰ ਸਾਡੇ ਤੱਕ ਤਾਂ ਲਾਂਭੇ ਆਉਂਦੇ ਹੀ ਸੀ ਕਿ ਬਈ ਜਦੋਂ ਅਸੀਂ ਇਸ ਡਾਇਰੈਕਟ ਚਲਾ ਰਹੇ ਸੀ ਫਿਰ ਸਾਨੂੰ ਕਿਹਾ ਜਾਂਦਾ ਜੀ ਲੈ ਜੀ ਤਾਂ ਅਸੀਂ ਤਾਂ ਤੁਹਾਨੂੰ ਬਾਇਓਡਾਟਾ ਦਿੱਤਾ ਸੀਗਾ ਜੀ, ਤੁਹਾਡੇ ਕੋਲੋਂ ਇਨਫੋਰਮੇਸ਼ਨ ਲੀਕ ਹੋਈ ਹੈ ਜੀ, ਤਾਂ ਅਸੀਂ ਤਾਂ ਸਿਕਿਉਰ ਕਰਤਾ ਸਾਰਾ ਕੁਛ। ਪਰ ਪਰਿਵਾਰ ਫੇਰ ਨਹੀਂ ਸਮਝ ਰਹੇ।
ਸੋ ਇਹਨਾਂ ਗੱਲਾਂ ਨੂੰ ਬਿਲਕੁਲ ਧਿਆਨ 'ਚ ਰੱਖ ਕੇ ਅੱਗੇ ਕਾਰਗੁਜ਼ਾਰੀ ਕੀਤੀ ਜਾਵੇ ਜੀ। ਆਪਾਂ ਚੰਗੇ ਵਾਸਤੇ ਕੰਮ ਕਰਦੇ ਕਰਦੇ ਕਿਤੇ ਆਪਣਾ ਨੁਕਸਾਨ ਨਾ ਕਰਾਈਏ। ਸੋ ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।